ਗੱਡੀ ਦੂਜੀ ਹੈ ਕੋਈ।
ਆਪਣਾ ਬਚਾਅ ਵੀਰੇ ਖੁਦ ਕਰਿਆ ਹੋਇਆ ਦੇਖੋ।
ਗੱਡੀ 'ਚ ਮਾਰਦੇ ਕਰੀ, ਗੱਡੀ ਆਉਣ ਤੋਂ ਪਹਿਲਾਂ ਨਾ ਇੱਕ ਵਾਰੀ ਖਤਮ ਕਰ ਕੈਮਰੇ 'ਚ ਮਾਰਦੇ, ਧੂੰਆਂ ਖਤਮ ਕਰ। ਵੀਰ ਜੀ, ਤੁਹਾਡਾ ਕੀ ਨਾਮ ਹੈ ਜੀ?
ਮੇਰਾ ਨਾਮ ਪੱਪੀ ਹੈ ਵੀਰੇ, ਪੱਕਾ ਨਾਮ ਜਸਮਿੰਦਰ ਸਿੰਘ ਆ।
ਅੱਛਾ ਜਸਵਿੰਦਰ ਜੀ, ਜਿਹੜੀ ਆਹ ਗੱਡੀ ਦੇ ਅੱਗੇ ਅੱਗ ਲੱਗੀ ਹੈ, ਇਹਦੇ ਬਾਰੇ ਦੱਸੋ ਕੁਝ ਜੀ।
ਦੱਸਣਾ ਕਾ ਵੀਰੇ, ਮੈਂ ਤਾਂ ਆਪਣੀ ਸਾਈਡ ਆ ਰਿਹਾ।
ਹਾਂ।
ਸਾਰਿਆਂ ਨੂੰ ਪਤਾ, ਸਾਰੇ ਜਿੰਨੇ ਵੀ ਬੰਦੇ ਖੜੇ ਆ ਸਭ ਦੇਖ ਰਹੇ ਆ।
ਹਾਂ।
ਇਹ ਇੱਧਰ ਤੇ ਆਇਆ ਹੈ, ਜਦੇ ਸਿੱਧੀ ਆਇਆ। ਮੈਂ ਕੰਡਕਟਰ ਸਾਹਿਬ ਨੂੰ ਗੱਡੀ ਜਾਂ ਕੰਡਕਟਰ ਸਾਹਿਬ ਇੱਧਰ ਦੇਖਿਆ ਵੀ ਇੱਧਰ ਥੱਲੇ ਗੱਜਣੀ ਗੱਡੀ। ਹੁਣ ਮੈਂ ਨਾ ਕਿਧਰੇ ਵਾਸਤੇ ਜਾਣ ਚੁੱਕਾ ਨਹੀਂ ਤਾਂ ਇਹਨੇ ਲਿਆ ਗੱਡੀ ਵਾਲੀ ਟੈਂਕੀ ਕੋਲ ਮਾਰੀ, ਇਹਨੇ ਨੂੰ ਅੱਗ ਲੱਗੀ ਗੱਡੀ ਨੂੰ।
ਠੀਕ ਹੈ। ਠੀਕ ਹੈ। ਇਹ ਗੱਡੀ ਤੁਹਾਡੀ ਹੈ ਕਿ ਤੁਸੀਂ ਚਲਾਉਂਦੇ ਹੋ ਇਹਨੂੰ ਤੁਸੀਂ?
ਉਹਦਾ ਨਾ ਨਾ, ਮੈਂ ਤਾਂ ਡਰਾਈਵਰ ਆ ਵੀਰ।
ਅੱਛਾ, ਕਿਹਦੀ ਗੱਡੀ ਹੈ ਜੀ ਇਹ?
ਗੱਡੀ ਮਾਲਕ ਦੀ ਆ, ਉਹ ਤਾਂ ਲੁਧਿਆਣੇ ਤੇ ਆ ਰਿਹਾ ਹੁਣ।
ਅੱਛਾ।
ਹਾਂ।
ਤੇ ਹੁਣ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਤੁਸੀਂ ਜੀ?
ਮੰਗਦੇ ਕਿ ਹੁਣ ਤੁਹਾਡੇ ਸਾਹਮਣੇ ਹੀ ਸਾਰਾ ਕੁਝ ਯਾਰ। ਇਹ ਕੋ ਸਾਰਾ ਕਸੂਰ ਉਹਦਾ ਹੈ। ਕੱਲ੍ਹ ਨੂੰ ਅਗਲਾ ਕੋਈ ਆ ਕੇ ਦਬਾ ਦਬਾ ਪਾ ਕੇ ਗਏ ਆਏ ਆ ਫਲਾਣਾ ਢਿਮਕਾ, ਸਾਰੇ ਬੰਦੇ ਇੱਥੇ ਗਵਾਹ ਹੈ ਜਿਹੜੇ ਦੇਖਦੇ ਆ ਵੀ ਹਾਂ।
ਹੈਲੋ ਜੀ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਅਨਿਲ ਕੁਮਾਰ ਹੈ ਜੀ, ਫਾਇਰਮੈਨ।
ਅੱਛਾ, ਜਿਹੜਾ ਫਾਇਰ ਹੋਈ ਹੈ ਗੱਡੀਆਂ ਨੂੰ, ਇਹਦੇ ਬਾਰੇ ਦੱਸੋ ਕੁਝ ਜੀ।
ਹਾਂਜੀ, ਸਾਨੂੰ ਤਕਰੀਬਨ 10 ਕੁ ਮਿੰਟ ਪਹਿਲਾਂ 112 ਆਪਣਾ ਕੰਟਰੋਲ ਰੂਮ ਤੋਂ ਨੰਬਰ ਆਇਆ ਸੀ ਵੀ ਆਪਣੇ ਤੁਹਾਡੇ ਭਾਖੜਾ ਸਮਾਣਾ ਪੁਲ ਦੇ ਉੱਤੇ ਦੋ ਟਰੱਕ ਆਪਸ 'ਚ ਟਕਰਾਏ ਨੇ ਤੇ ਅੱਗ ਲੱਗ ਗਈ ਉਹਨਾਂ ਨੂੰ। ਜਸਟ ਅਸੀਂ 5 ਮਿੰਟਾਂ 'ਚ ਵੀ ਆ ਗਏ ਹਾਂ ਤਾਂ ਇੱਕ ਗੱਡੀ ਖਾਲੀ ਕਰਕੇ ਪੂਰੀ ਤਰ੍ਹਾਂ ਕੰਟਰੋਲ ਕਰ ਚੁੱਕੀ ਹੈ। ਬਾਕੀ ਗੱਡੀ ਸਾਡੀ ਤੁਹਾਡੇ ਸਾਹਮਣੇ ਹੀ ਕੰਮ ਕਰ ਰਹੀ ਹੈ ਤੇ ਅੱਗ ਕਾਫੀ ਜ਼ਿਆਦਾ ਸੀ ਦੋਨਾਂ ਟਰੱਕਾਂ ਨੂੰ, ਦੋਨਾਂ ਟਰੱਕਾਂ 'ਚ ਹੀ ਮਾਲ ਭਰਿਆ ਹੋਇਆ ਜੀ। ਤੇ ਅਸੀਂ ਪੂਰੀ ਜ਼ੋਰ ਸ਼ੋਰ ਨਾਲ ਅੱਗ ਦੇ ਉੱਤੇ ਕਾਬੂ ਪਾਇਆ ਤੇ ਬਾਕੀ ਤੁਸੀਂ ਦੇਖ ਹੀ ਰਹੇ ਹੋ ਸਾਹਮਣੇ ਕਿਸ ਤਰ੍ਹਾਂ ਦਾ। ਦੂਜੀ ਗੱਡੀ ਵੀ ਸਾਡੀ ਆ ਗਈ, ਲੋੜ ਪਈ ਤੇ ਅਸੀਂ ਤੀਜੀ ਗੱਡੀ ਵੀ ਲਿਆਵਾਂਗੇ ਜੀ।
ਇਹਨੂੰ ਜਿਹੜੇ ਡਰਾਈਵ ਕਰ ਰਹੇ ਸੀਗੇ, ਇਹਨਾਂ ਕੋਈ ਸੱਟਾਂ ਸੁੱਟਾਂ ਵੀ ਲੱਗੀਆਂ ਕੁਝ ਜੀ?
ਹਾਂਜੀ, ਸਾਡੇ ਆਉਣ ਤੋਂ ਪਹਿਲਾਂ ਇਹਨਾਂ ਨੂੰ ਹਸਪੀਟਲ ਲੈ ਗਏ ਨੇ, ਕਹਿ ਰਹੇ ਨੇ ਵੀ ਸੱਟਾਂ ਲੱਗੀਆਂ ਨੇ ਡਰਾਈਵਰ ਨੂੰ ਤੇ ਸਿਵਲ ਹਸਪੀਟਲ ਸਮਾਣਾ ਲੈ ਗਏ ਨੇ ਜੀ ਇਹਨਾਂ ਨੂੰ।
क्या नाम है आपका?
उदयवीर।
अच्छा, ये जो गाड़ी की एक्सीडेंट हुआ पड़ा है रोड पे, उसके बारे में बताओगे कुछ जी?
मैं उधर से आ रहा था, पटियाला जा रहा था।
हाँ।
वो उधर से आया मोड़ से, मोड़ पे उसने गाड़ी हमारी ड्राइवर साइड दे दी। उसमें आग लग गई। मेरे को फिर मालूम नहीं क्या हुआ है। मेरा माल रह गया गाड़ी में। मैं मालमपुर से भर के ले आया, पटियाला जा रहा था।
ठीक है, ये गाड़ी आपकी है या आप चलाते हैं इसको जी?
चलाता हूँ।
ये कहाँ की गाड़ी है जी?
मालमपुर की।
हम्म।
मालमपुर।
अच्छा, इसमें क्या माल लेके जा रहे थे?
पाइप हैं और पाइप और टी पॉइंट है।
अच्छा। हाँ, अच्छा, फिर प्रशासन से आप क्या मांग करते हो?
प्रशासन से मांग करूंगा, अभी होश में आ जाऊंगा। बहुत दिक्कत है हमारे घर वाले को। चाहता हूँ कुछ मिल जाए। दो बच्चे, बेटा है।
क्या है?
गरीब आदमी हूँ।
ਹਾਂਜੀ ਡਾਕਟਰ ਸਾਹਿਬ, ਇੱਕ ਨਾ ਕੇਸ ਆਇਆ ਹੈ ਪਟਿਆਲਾ ਰੋਡ ਤੇ ਨਾ, ਇੱਕ ਦੋ ਗੱਡੀਆਂ ਦਾ ਐਕਸੀਡੈਂਟ ਹੋਇਆ ਜਿਹੜਾ, ਉਹਦੇ ਬਾਰੇ ਦੱਸੋ ਕੁਝ ਜੀ, ਬਰੀਫ ਕਰੋਗੇ?
हाँ जी, पेशेंट का नाम उदयवीर सिंह है, एमपी से है। दो गाड़ी की टक्कर हुई है। एक गाड़ी का हमारे पास पेशेंट है, उनके चोट लगी है, दोनों नीज पर लगी है, चेस्ट पे लगी है और नाक से काफी ब्लीड हुआ है। तो अभी हमने रखा है उनको, अगर जरूरत।